ਸੋ ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਜੱਸ ਸਿੱਧੂ। ਸੋ ਕਾਫੀ ਦਿਨਾਂ ਬਾਅਦ ਤੁਹਾਡੇ ਨਾਲ ਫੇਰ ਜੁੜੇ ਆ ਵੀਡੀਓ ਨੂੰ ਲੈ ਕੇ, ਤੇ ਬਾਪੂ ਜੀ ਦੀ ਆਖਰੀ ਯਾਦ ਸਾਡੇ ਕੋਲੇ ਰਹਿ ਗਈ ਇਸ ਟਾਈਮ। ਤੇ ਵੈਸੇ ਯਾਦਾਂ ਸਾਡੇ ਨਾਲ ਬਹੁਤ ਜੁੜੀਆਂ ਹੋਈਆਂ ਨੇ। ਸੋ ਉਹਨਾਂ ਦੇ ਸਰੀਰ ਦੀ ਆਖਰੀ ਨਿਸ਼ਾਨੀ ਕਹਿ ਸਕਦੇ ਹਾਂ ਆਪਾਂ, ਤੇ ਜਿਹੜੀ ਆਪਾਂ ਮੈਂ ਪਹਿਲਾਂ ਵੀ ਕਿਹਾ ਸੀ ਆਪਾਂ ਉਹਦੇ ਕੋਲੇ ਰੱਖਾਂਗੇ। ਤੇ ਤੁਸੀਂ ਸਾਡਾ ਪਰਿਵਾਰ ਹੋ, ਬੇਹੱਦ ਤੁਸੀਂ ਦੁੱਖ ਜ਼ਾਹਰ ਕੀਤਾ, ਬਹੁਤ ਤੁਹਾਡੀਆਂ ਕਾਲਾਂ ਆਈਆਂ ਨੇ। ਮੇਰਾ ਤਾਂ ਬਾਪ ਸੀ, ਮੇਰਾ ਪਿਓ ਸੀ, ਮੇਰਾ ਯਾਰ ਸੀ, ਮੇਰਾ ਭਰਾ ਸੀ ਜਿਹੜਾ ਚਲਿਆ ਗਿਆ। ਮੈਨੂੰ ਤਾਂ ਦੁੱਖ ਹੈ ਹੀ ਹੈ, ਬਟ ਜਿਹੜੇ ਤੁਸੀਂ ਇੰਨੀਆਂ ਕਾਲਾਂ ਕੀਤੀਆਂ, ਤੁਹਾਡਾ ਤਾਂ ਕੁਛ ਲੱਗਦਾ ਵੀ ਨਹੀਂ ਸੀ, ਕਿਉਂਕਿ ਇੰਨੀਆਂ ਰੋਂਦਿਆਂ ਦੀਆਂ ਕਾਲਾਂ ਆਉਂਦੀਆਂ ਹਨਾ, ਇੱਕ ਤਾਂ ਆਪਦਾ ਮਨ ਪਹਿਲਾਂ ਹੀ ਭਾਵੁਕ ਹੁੰਦਾ, ਉੱਤੋਂ ਜਦੋਂ ਤੁਹਾਡੇ ਫੋਨ ਸੁਣੀਦੇ ਆ, ਸੋ ਉਦੋਂ ਵੀ ਦਿਲ ਹੋਰ ਟੁੱਟ ਜਾਂਦਾ ਹਨਾ, ਕਿ ਸਾਰੇ ਜਣੇ ਨੂੰ ਇੰਨਾ ਜ਼ਿਆਦਾ ਫਿਕਰ ਸੀਗਾ, ਇੰਨਾ ਤੁਸੀਂ ਮੈਨੂੰ ਪਿਆਰ ਕਰਦੇ ਹੋ, ਇੰਨੇ ਜਾਣੇ ਤੁਸੀਂ ਸਾਡੇ ਨਾਲ ਜੁੜੇ ਹੋ, ਦੇਸਾਂ ਵਿਦੇਸ਼ਾਂ ਤੋਂ ਬਹੁਤ ਕਾਲਾਂ ਆਈਆਂ ਨੇ। ਸੋ ਥੋੜ੍ਹਾ ਦੇ ਨਹੀਂ ਦੇ ਸਕਦੇ ਕਿ ਤੁਸੀਂ ਇੰਨਾ ਜ਼ਿਆਦਾ ਪਿਆਰ ਕਰਦੇ ਹੋ, ਕਿਉਂਕਿ ਇੰਨਾ ਤਾਂ ਸ਼ਾਇਦ ਮੈਨੂੰ ਲੱਗਦਾ ਮੈਂ ਵੀ ਨਹੀਂ ਰੋਇਆ ਹੋਣਾ ਜਿੰਨਾ ਮੈਨੂੰ ਤੁਸੀਂ ਕਾਲਾਂ ਕਰਦੇ ਹੋ ਰੋ ਰੋ ਕੇ ਹਨਾ। ਸੋ ਤੁਹਾਡਾ ਦਿਲੋਂ ਧੰਨਵਾਦ ਕਰਦੇ ਹਾਂ ਜਿਹੜੇ ਸਾਡੀਆਂ ਵੀਡੀਓ ਦੇ ਵਿੱਚ ਸਾਡੇ ਨਾਲ ਜੁੜੇ ਹੋ। ਸੋ ਅੱਜ ਵਾਲੀ ਵੀਡੀਓ ਫਿਰ ਅੱਜ ਬਾਪੂ ਜੀ ਦਾ ਭੋਗ ਸੀਗਾ, ਡੈਡੀ ਜੀ ਦਾ, ਮੇਰੇ ਯਾਰ ਦਾ, ਮੇਰੇ ਵੱਡੇ ਭਾਈ ਦਾ ਭੋਗ ਸੀ। ਸੋ ਜ਼ਿੰਮੇਵਾਰੀ ਬਹੁਤ ਵੱਡੀ ਆ, ਤੇ ਵਜਨ ਵੀ ਮੇਰਾ 2-3 ਕਿਲੋ ਘੱਟ ਗਿਆ ਜਿੱਦਣ ਦਾ ਬਾਪੂ ਗਿਆ। ਟੈਨਸ਼ਨ ਲਾ ਲਓ ਕਿ ਜ਼ਿੰਮੇਵਾਰੀਆਂ ਲਾ ਲਓ, ਸਾਰੇ ਘਰ ਦੇ ਕਾਰ ਵਿਹਾਰ ਭੱਜ ਨੱਠ ਕੇ, ਜਿੱਦਾਂ ਬਾਪੂ ਦੇ ਭੋਗ ਦਾ ਸਮਾਨ, ਕਿੰਨੀਆਂ ਜ਼ਿੰਮੇਵਾਰੀਆਂ ਹੋ ਜਾਂਦੀਆਂ ਨੇ, ਉਹ ਸਿਰ ਮੱਥੇ ਪ੍ਰਵਾਨ ਕਰਦੇ ਹਾਂ ਆਪਾਂ, ਤੇ ਨਿਭਾਈਆਂ ਵੀ ਆ। ਸੋ ਬਹੁਤ ਇਕੱਠ ਸੀ ਅੱਜ ਬਾਪੂ ਜੀ ਦੇ ਭੋਗ ਦੇ ਉੱਪਰ। ਸੋ ਮੈਂ ਲਾਈਵ ਵੀ ਕੀਤਾ ਸੀਗਾ, ਪਤਾ ਨਹੀਂ ਤੁਸੀਂ ਕਿੰਨਿਆਂ ਨੇ ਲਾਈਵ ਦੇਖਿਆ ਹੋਊਗਾ, ਕਿਉਂਕਿ ਮੇਰੇ ਕੋਲੇ ਤਾਂ ਇੰਨਾ ਟਾਈਮ ਹੀ ਨਹੀਂ ਸੀਗਾ, ਕਿਉਂਕਿ ਬਹੁਤ ਜਿੰਨੇ ਸਾਡੇ ਤੁਸੀਂ ਵੀਡੀਓ ਦੇਖਦੇ ਹੋ ਤੇ ਬਹੁਤ ਇੱਦਾਂ ਦੀਆਂ ਰੱਬੀ ਰੂਹਾਂ ਸਾਡੇ ਪਰਿਵਾਰ ਨੂੰ ਮਿਲਣ ਪਹੁੰਚੀਆਂ, ਭੋਗ ਉੱਤੇ ਆਈਆਂ, ਬਾਪੂ ਜੀ ਦੀ ਅੰਤਿਮ ਅਰਦਾਸ ਵਿੱਚ ਸ਼ਾਮਲ ਹੋਈਆਂ। ਸੋ ਤੁਹਾਡਾ ਦਿਲੋਂ ਧੰਨਵਾਦ ਕਰਦੇ ਹਾਂ ਜਿਹੜੇ ਸਾਡੇ ਵੀਡੀਓ ਦੇਖਦੇ ਹੋ। ਤੇ ਜਿਹੜੀ ਅੱਜ ਵਾਲੀ ਵੀਡੀਓ ਆ, ਸੋ ਇੱਕ ਵੱਖਰੀ ਕੋਸ਼ਿਸ਼ ਕੀਤੀ ਆ, ਬਾਪੂ ਜੀ ਦੀਆਂ ਅਸਥੀਆਂ, ਮੇਰੇ ਪਿਤਾ ਦੀਆਂ ਅਸਥੀਆਂ ਮੈਂ ਬੂਟੇ ਲੈ ਕੇ ਆਇਆ ਸੀਗਾ ਤੇ ਜਲਾਲਾਬਾਦ ਚੋਂ, ਫਾਜ਼ਿਲਕਾ ਏਰੀਏ ਦੇ ਵਿੱਚੋਂ। ਦੇਖੋ ਬਾਪੂ ਕਾਹਦਾ ਗਿਆ, ਦੇਖੋ ਸਾਰਾ ਉਜਾੜਾ ਪਿਆ ਹੋਇਆ ਪਿੱਛੇ, ਕਿਤੇ ਇੱਥੇ ਬਹਾਰ ਹੁੰਦੀ ਸੀਗੀ, ਤੁਸੀਂ ਦੇਖਦੇ ਹੋ ਵੀਡੀਓ, ਤਰ੍ਹਾਂ ਤਰ੍ਹਾਂ ਦੀ ਇੱਥੇ ਸਬਜ਼ੀ ਲੱਗੀ ਹੁੰਦੀ ਸੀ ਤੇ ਠੰਡੀ ਹਵਾ ਆਉਂਦੀ ਹੁੰਦੀ ਸੀ। ਦੇਖੋ ਇੱਥੇ ਸਾਰਾ ਸਾਰਾ ਇੱਦਾਂ ਬੀਆਬਾਨ ਹੀ ਪਿਆ, ਕਿਉਂਕਿ ਬਾਪੂ ਨੂੰ ਲੈ ਕੇ ਪਹਿਲਾਂ ਭੱਜਿਆ ਫਿਰਦਾ ਰਿਹਾ, ਜਿੱਥੇ ਵੀ ਦੱਸ ਪਈ, ਜਿੱਥੇ ਵੀ ਕਿਤੋਂ ਉਮੀਦ ਸੀ ਵੀ ਐਂਡ ਤਾਈਂ ਪੂਰਾ ਵਾਹ ਲਾਇਆ ਹਨਾ, ਪਰ ਉਹ ਚੰਦਰੀ ਬਿਮਾਰੀ ਨੇ ਮੇਰਾ ਬਾਪੂ ਖੋਹ ਲਿਆ।
ਤੇ ਜਿਹੜਾ ਘਾਟਾ ਕਦੇ ਪੂਰਾ ਨਹੀਂ ਹੋ ਸਕਦਾ। ਬਟ ਸਾਰੇ ਜਾਣੇ ਵੀਡੀਓ ਨੂੰ ਕੰਟੀਨਿਊ ਜ਼ਰੂਰ ਕਰਿਓ। ਤੇ ਹੁਣ ਬਾਪੂ ਦੀਆਂ ਅਸਥੀਆਂ ਪਾਉਣੀਆਂ ਨੇ ਤੇ ਬੂਟੇ ਮੈਂ ਲੈ ਕੇ ਆਇਆ ਜਲਾਲਾਬਾਦ ਤੋਂ, ਤੇ ਜਗ੍ਹਾ ਬਣੀ ਹੋਈ ਆ, ਬਸ ਥੱਲੇ ਜਿਹੜੇ ਕੋਈ ਮਿਨਰਲ ਵਗੈਰਾ ਬੂਟਿਆਂ ਨੂੰ ਦੇਣੇ ਨੇ ਉਹ ਰਲੀ ਜਾਂਦੇ ਘਰੇ, ਤੇ ਕੁਛ ਰਿਸ਼ਤੇਦਾਰ ਵੀ ਨਾਲ ਹੋਣਗੇ ਵੀਡੀਓ ਦੇ ਵਿੱਚ। ਤੇ ਮੰਮੀ ਦਾ ਸਾਰੇ ਜਣੇ ਬਹੁਤ ਫਿਕਰ ਕਰਦੇ ਸੀ ਸਾਰੇ ਜਾਣੇ, ਮੇਰੀਆਂ ਭੈਣਾਂ, ਮਾਂ ਮੇਰੀ ਤੇ ਛੋਟਾ ਸਿੱਧੂ। ਸੋ ਉਹ ਵੀ ਅਸਥੀਆਂ ਉਹ ਵੀ ਪਾਊਗਾ ਨਾਲ, ਠੀਕ ਆ। ਨਿੱਕੇ ਨਿੱਕੇ ਹੱਥ ਨੇ, ਬਾਪੂ ਜਾਂਦਾ ਜਾਂਦਾ ਉਹਨੂੰ ਦੇਖ ਜ਼ਰੂਰ ਗਿਆ, ਬਟ ਚੱਕਣ ਦਾ, ਉਹਨੂੰ ਖਿਡਾਉਣ ਦਾ ਪਰਮਾਤਮਾ ਨੇ ਟਾਈਮ ਨਹੀਂ ਦਿੱਤਾ, ਠੀਕ ਆ। ਜਦੋਂ ਮੇਰਾ ਪੁੱਤ ਵੱਡਾ ਹੋਊਗਾ ਨਾ, ਉਹ ਆਪਦੇ ਦਾਦੇ ਨੂੰ ਦੇਖੂਗਾ ਕਿ ਮੈਂ ਵੀ ਅਸਥੀਆਂ ਪਾਈਆਂ ਸੀ। ਬੇਸ਼ੱਕ ਉਹਨੂੰ ਹੁਣ ਨਹੀਂ ਪਤਾ, ਇੱਕ ਛੋਟਾ ਜਿਹਾ ਹੈ ਨਾ, ਉਹਨੂੰ ਵੀ ਛੋਟੇ ਛੋਟੇ ਜਿਹੇ ਹੱਥ ਆ, ਉਹਨੂੰ ਵੀ ਹੱਥ 'ਚ ਫੜਾ ਕੇ ਉਹਦਾ ਹੱਥ ਜ਼ਰੂਰ ਲਵਾਵਾਂਗੇ ਆਪਾਂ। ਅਤੇ ਫਿਰ ਇੱਥੇ ਬੂਟੇ ਥੱਲੇ ਆਪਣੇ ਟੋਏ ਨਿਕਲੇ ਪਏ ਨੇ ਇੱਧਰਲੇ ਪਾਸੇ ਅਤੇ ਕੁਛ ਉੱਧਰ ਨੇ, ਆਪਣੇ 6-7 ਬੂਟੇ ਲਿਆਂਦੇ ਨੇ, ਸੋ ਆਪਾਂ ਲਗਾਵਾਂਗੇ, ਠੀਕ ਆ। ਸੋ ਸਾਰੇ ਜਾਣੇ ਵੀਡੀਓ ਕਰੋ ਕੰਟੀਨਿਊ, ਮਿਲਦੇ ਹਾਂ ਸਾਰੇ ਪਰਿਵਾਰ ਦੇ ਨਾਲ। ਸੋ ਹਾਂਜੀ ਦੋਸਤੋ, ਸਾਰਿਆਂ ਨੇ ਬੇਹੱਦ ਹੀ ਤੁਸੀਂ ਸਾਡੇ ਨਾਲ ਦੁੱਖ ਵੰਡਾਇਆ ਇਸ ਦੁੱਖ ਦੀ ਘੜੀ ਦੇ ਵਿੱਚ। ਸੋ ਜਿੱਦਾਂ ਤੁਹਾਡੇ ਨਾਲ ਪਹਿਲਾਂ ਅਸੀਂ ਗੱਲ ਕੀਤੀ ਸੀ ਕਿ ਅਸੀਂ ਆਪਣੇ ਪਿਤਾ ਦੀਆਂ ਅਸਥੀਆਂ ਵੀ ਜਲ ਪ੍ਰਵਾਹ ਨਹੀਂ ਕਰਾਂਗੇ ਅਤੇ ਅਸੀਂ ਉਹਦੇ ਉੱਤੇ ਬੂਟੇ ਲਾਵਾਂਗੇ। ਸੋ ਸਾਰੇ ਪਰਿਵਾਰ ਨੂੰ ਜਿਹੜਾ ਘਾਟਾ ਪੈ ਗਿਆ ਕਦੇ ਪੂਰਾ ਨਹੀਂ ਹੋ ਸਕਦਾ। ਸੋ ਸ਼ੈਂਕੀ, ਹਾਂ ਪੁੱਤ। ਸੋ ਸ਼ੈਂਕੀ ਨੂੰ ਵੀ ਪਤਾ ਘਰ ਦਾ ਮਾਲਕ ਵੀ ਇੱਥੇ ਹੈ ਨਹੀਂ ਗਾ, ਅਤੇ ਸ਼ੈਂਕੀ ਵੀ, ਹਾਂ ਪੁੱਤ ਸ਼ੈਂਕੀ। ਸੋ ਸਾਰੇ ਜਣੇ ਮਾਂ ਦਾ ਬਹੁਤ ਫਿਕਰ ਕਰਦੇ ਸੀ ਅਤੇ ਸਾਨੂੰ ਵੀ ਉਨਾ ਹੀ ਫਿਕਰ ਆ, ਬਟ ਜਿਹੜੀ ਡੈਡੀ ਦੀ ਜਗ੍ਹਾ ਸੀ ਉਹ ਡੈਡੀ ਦੀ ਸੀ। ਬਟ ਹਮੇਸ਼ਾ ਡੈਡੀ ਸਾਡੇ ਨਾਲ ਸੀ ਅਤੇ ਨਾਲ ਹੀ ਰਹਿਣਗੇ। ਹੁਣ ਇਸੇ ਕਰਕੇ ਅਸੀਂ ਅਸਥੀਆਂ ਆਪਣੇ ਕੋਲ ਹੀ ਰੱਖਣ ਲੱਗੇ ਹਾਂ ਕਿ ਜਦੋਂ ਵਾਹਿਗੁਰੂ ਕਿਰਪਾ ਕਰੇ, ਬੂਟੇ ਸਾਰੇ ਹੋ ਜਾਣ, ਜਦੋਂ ਅਸੀਂ ਇਹਨਾਂ ਦੇ ਕੋਲੇ ਆਵਾਂਗੇ ਸਾਨੂੰ ਇੱਦਾਂ ਫੀਲ ਹੋਊਗਾ ਕਿ ਅਸੀਂ ਹੈ ਨਾ ਆਪਣੇ ਪਰਿਵਾਰ ਦੇ ਮੈਂਬਰ ਦੇ ਕੋਲੇ ਹੀ ਹਾਂ। ਸੋ ਸਾਰੇ ਰਿਸ਼ਤੇਦਾਰ ਅਤੇ ਸਾਕ ਸੰਬੰਧੀ ਇਕੱਠੇ ਹੋਏ ਨੇ, ਸੋ ਅੰਤਿਮ ਕਿਰਿਆ ਕਰਨ ਜਾ ਰਹੇ ਹਾਂ। ਸੋ ਹਾਂ ਪੁੱਤ ਸੀ ਲੋ ਮਾਂ।
ਸੋ ਸਾਡਾ ਛੋਟਾ ਜਿਹਾ ਯੁਵਰਾਜ ਸਿੱਧੂ, ਤੁਸੀਂ ਸਾਰਿਆਂ ਨੇ ਬਹੁਤ ਵਧਾਈਆਂ ਦਿੱਤੀਆਂ, ਇੰਨੇ ਕਮੈਂਟ ਕੀਤੇ ਆ। ਸੋ ਇਹ ਨੰਨੀ ਜਾਨ, ਇਹ ਵੀ ਆਪਦੇ ਦਾਦੇ ਦੀਆਂ ਅਸਥੀਆਂ ਪਾਊਗੀ ਸਾਡੇ ਨਾਲ ਹੀ। ਜਦੋਂ ਇਹ ਵੱਡਾ ਹੋਊਗਾ, ਦੇਖੂਗਾ ਵੀਡੀਓ ਵੱਡਾ ਹੋਇਆ ਕਿ ਬੇਸ਼ੱਕ ਮੈਂ ਛੋਟਾ ਸੀਗਾ, ਪਰ ਮੈਂ ਦਾਦੇ ਦੇ ਸਾਰੇ ਕਿਰਿਆ ਕਰਮ ਨਾਲ ਕੀਤੇ ਆ। ਆਜੋ, ਚਲੋ। ਇੱਥੋਂ ਸ਼ੁਰੂ ਕਰਦੇ ਹਾਂ ਆਪਾਂ। ਆਜੋ ਮਾਂ, ਲੈ ਮਾਂ, ਆਜੋ ਫਿਰ। ਕੋਈ ਨੀ ਮਾਂ, ਕੋਲੇ ਹੀ ਆਪਣੇ। ਤਾਂਹੀਓ ਤਾਂ ਆਪਾਂ ਦੂਰ ਨਹੀਂ ਪਾਉਣਗੇ, ਕੋਲੇ ਰੱਖਣਾ ਕਰਕੇ ਬਾਪੂ ਨੂੰ। ਯੁਵਰਾਜ ਕਿੱਥੇ ਆ? ਮਨਪ੍ਰੀਤ ਨਹੀਂ।
ਦੂਜੇ ਨੂੰ, ਗੁਰਪ੍ਰੀਤ ਉਹਨਾਂ ਨੂੰ ਸਾਰਿਆਂ ਨੂੰ ਸੱਦ।
ਆ ਜਾਓ ਬਾਈ।
ਗੁਰਪ੍ਰੀਤ।
ਅੱਛਾ, ਲੈ ਆ।
ਪੈਰ ਨਾ ਤਿਲਕ ਜੇ।
ਅੱਛਾ ਬਾਈ ਜੀ।
ਹਾਂ ਤੂੰ ਪਾ।
ਬਾਈ।
ਆਓ ਬਾਈ। ਅੱਛਾ। ਹਾਂ, ਸਾਰੇ ਤੁਹਾਡੇ ਤੁਹਾਡੇ ਕਿਤੇ ਅੱਜ ਅਸੀਂ ਸ਼ੂਟ ਕਰ। ਆਓ।
ਮੈਨੂੰ ਤੇ ਇੱਧਰ
ਮੈਂ ਕਿਹਾ ਕਰਨੇ ਪਾ ਫਿਰ ਉਹ ਵੀ ਆਪਣਾ।
ਨਹੀਂ, ਥੋੜੇ ਥੋੜੇ ਹੱਥ ਲਾ ਕੇ।
ਆਜੋ ਬਾਈ।
ਜੋ ਬਾਪੂ ਜੀ ਅਸਥੀਆਂ ਪਾ ਰਹੇ ਨੇ, ਇਹ ਡੈਡੀ ਜੀ ਦੇ ਚਾਚਾ ਜੀ ਨੇ, ਜਿਨ੍ਹਾਂ ਦੀ ਉਮਰ 90 ਸਾਲ ਆ ਅਤੇ ਬਹੁਤ ਇਹਨਾਂ ਨੇ ਵੀ ਨਾਲ ਬੜਾ ਸਾਂਭਿਆ। ਜਿੰਨੇ ਦਿਨ ਡੈਡੀ ਜ਼ਿਆਦਾ ਢਿੱਲੇ ਸੀ ਤਾਂ ਕੋਲ ਰਹੇ ਨੇ ਬਿਲਕੁਲ ਉਹਨਾਂ ਦੇ। ਅਤੇ ਸਾਰੇ ਰਿਸ਼ਤੇਦਾਰ, ਭੂਆ, ਫੁੱਫੜ, ਚਾਚੇ, ਤਾਏ, ਭੈਣਾਂ ਐਂਡ ਬਾਈ ਗੁਰਪ੍ਰੀਤ ਸਪੈਸ਼ਲ ਇੰਗਲੈਂਡ ਤੋਂ ਆਏ ਸੀਗੇ ਅਤੇ ਕਿਉਂਕਿ ਉਹਨਾਂ ਨੇ ਆਉਣਾ ਲੇਟ ਸੀਗਾ, ਫਿਰ ਬਾਪੂ ਦੇ ਭੋਗ ਕਰਕੇ ਫਿਰ ਉਹ ਪਹਿਲਾਂ ਉਹਨਾਂ ਨੇ ਟਿਕਟ ਲੈ ਕੇ ਪਹਿਲਾਂ ਉਹ ਆਏ। ਐਂਡ ਫੁੱਫੜ ਹੁਣੀ, ਛੋਟਾ ਫੁੱਫੜ ਐਂਡ ਵੱਡਾ ਫੁੱਫੜ, ਉਹ ਵੀ ਬਾਪੂ ਜੀ ਦੀਆਂ ਅਸਥੀਆਂ ਪਾ ਰਹੇ ਨੇ। ਸੋ ਆਪਾਂ ਬੂਟੇ ਕੱਢੇ ਹੋਏ, ਬੂਟਿਆਂ ਵਾਸਤੇ 4-5 ਜਗ੍ਹਾ ਸਿਲੈਕਟ ਕੀਤੀਆਂ ਸੀਗੀਆਂ। ਥੋੜ੍ਹੀਆਂ ਥੋੜ੍ਹੀਆਂ ਅਸਥੀਆਂ ਵਿੱਚ ਪਾ ਕੇ ਅਤੇ ਆਪਾਂ ਉਹਨਾਂ ਉੱਪਰ ਬੂਟੇ ਲਗਾਵਾਂਗੇ ਫਲਾਂ ਦੇ। ਸੋ ਸਾਰਾ ਪਰਿਵਾਰ ਬਾਪੂ ਦੇ ਥੋੜ੍ਹੇ ਥੋੜ੍ਹੇ ਫੁੱਲ ਵਿੱਚ ਪਾਉਣ 'ਚ ਲੱਗਾ ਹੋਇਆ। ਸੋ ਵੱਡੀ ਭੂਆ ਜੀ, ਛੋਟੀ ਭੂਆ ਜੀ, ਸੋ ਸਾਰੇ ਦਾ ਦਿਲ, ਸਾਰੇ ਭਾਵੁਕ ਹੋਏ ਨੇ, ਕਿਉਂਕਿ ਬਹੁਤ ਔਖਾ ਹੁੰਦਾ ਇਹ ਜਦੋਂ ਆਪਣਾ ਆਪਦਾ ਵਿਛੜਦਾ ਅਤੇ ਆਪਾਂ ਨੂੰ ਜਿਨ੍ਹਾਂ ਦੇ ਵਿਛੜੇ ਨੇ ਉਹ ਚੀਜ਼ਾਂ ਉਹੀ ਸਮਝ ਸਕਦੇ ਨੇ, ਉਹ ਚੰਗੀ ਤਰ੍ਹਾਂ ਜਾਣਦੇ ਨੇ ਚੀਜ਼ਾਂ ਨੂੰ। ਸੋ ਵੱਡੀ ਭੈਣ ਮੇਰੀ ਅਤੇ ਚਾਚਾ ਜੀ, ਸਭ ਤੋਂ ਛੋਟੇ ਨੇ ਚਾਚਾ ਜੀ, ਆਪਦੇ ਵੱਡੇ ਭਰਾ ਦੇ ਫੁੱਲ ਪਾ ਰਹੇ ਨੇ। ਸੋ ਇਹ ਟਾਈਮ ਕਿਸੇ ਦੇ ਨਾ ਆਵੇ ਹੈ ਨਾ, ਮਾਪੇ ਕਦੇ ਵੀ ਦੂਰ ਨਹੀਂ ਹੋਣੇ ਚਾਹੀਦੇ। ਮਾਸੀ ਜੀ।
ਐਸ਼, ਐਸ਼ ਦਾਦੂ, ਇਹ ਦਾਦੂ ਆ ਪੁੱਤ। ਤੈਨੂੰ ਬਹੁਤ ਪਿਆਰ ਕਰਦਾ ਸੀ ਨਾ, ਤੈਨੂੰ ਹੱਟੀ ਵੀ ਲੈ ਕੇ ਜਾਂਦਾ ਹੁੰਦਾ।
ਸੀ, ਯਾਦ ਆ ਨਾ ਤੈਨੂੰ? ਭੁੱਲਦੀ ਤਾਂ ਨਹੀਂ? ਹੱਥ 'ਚ ਫੜ ਕੇ ਨਾ ਚੰਗੀ ਤਰ੍ਹਾਂ ਬੈਠ ਕੇ।
ਕੋਈ
ਹੈਂ? ਹੂੰ? ਤੈਨੂੰ ਹੱਟੀ ਕੌਣ ਲੈ ਕੇ ਜਾਇਆ ਕਰੂ ਹੁਣ? ਹੂੰ?
ਬਸ ਪੁੱਤ, ਆ ਜਾ।
ਹੂੰ?
ਜੈਸ ਇੱਥੇ ਕਿਤੇ ਖੜ ਜਾ, ਲੈ ਕੇ ਸਿੱਟੀ
ਹੌਲੀ ਹੌਲੀ ਪੈਰ ਨਾਲ ਤੂੰ।
ਹੂੰ?
ਨੂੰ ਪੁੱਤ, ਚੱਲ ਚੱਲੀ।
ਹੈ ਹੱਟੀ? ਐਸ਼, ਓਏ ਐਸ਼, ਦਾਦੂ ਤੈਨੂੰ ਬਹੁਤ ਪਿਆਰ ਕਰਦੇ, ਤੈਨੂੰ ਪਤਾ? ਹੂੰ? ਅੱਗੇ ਦਾਦੂ ਐਸ਼ ਉਹਨੂੰ ਲੈ ਕੇ ਆਉਂਦਾ ਸੀ ਸਕੂਲੋਂ ਜਦੋਂ, ਇੱਕ ਦਿਨ ਵਿਚਾਰੀ ਐਸ਼ ਇਕੱਲੀ ਤੁਰੀ ਆਵੇ।
ਬਸ ਪੁੱਤ, ਬਸ ਬਸ।
ਹੂੰ।
ਚਲੋ ਪੁੱਤ, ਪਾਸੇ ਨੂੰ ਹੋ ਜਾ।
ਦੋ ਤਿੰਨ ਸਕੂਲ ਦੇ ਦਿਨ ਗਈ ਆ, ਵਿਚਾਰੀ ਨੂੰ ਕੋਈ ਲੈਣ ਹੀ ਨਹੀਂ ਗਿਆ, ਇਕੱਲੀ ਤੁਰੀ ਆਵੇ ਬਸਤਾ ਚੱਕ ਕੇ ਪਰ।
ਆਂਟੀ ਆ। ਬਸ ਪੁੱਤ, ਤੂੰ ਇਹਨੂੰ ਥੋੜੇ ਜਿਹਾ ਪਿੱਛੇ ਕਰੀ।
ਕਰਨੇ ਆ ਜਾ ਪੁੱਤ। ਚਲੋ ਉਧਰ ਵੀ ਹੱਥ ਕਰਨ ਪਾ ਲੈਣ।
ਅੱਛਾ ਐਸ਼।
ਉਧਰ ਵੀ ਪਾਉਣਾ।
ਹਾਂ।
ਜਦੋਂ ਹਰਿਦੁਆਰ ਸਾਰੇ ਫੁੱਲ ਪਾਉਣ ਜਾਂਦੇ ਨੇ, ਉਦੋਂ ਘਰ ਦੇ ਇੱਕ ਦੋ ਮੈਂਬਰ ਹੀ ਜਾ ਪਾਉਂਦੇ ਨੇ ਨਾਲ, ਹੈ ਨਾ।
ਥੋੜਾ ਜਿਹਾ ਸੂਤ ਕਰ ਦੇ। ਵਿਚਾਲੇ ਕਰ ਕੜੇ ਨੂੰ।
ਜ਼ਿਆਦਾ ਜਾਣਿਆਂ ਦੇ ਜਿਹੜੇ ਹੁੰਦੇ ਉਹਨਾਂ ਤੋਂ ਜਾਇਆ ਨਹੀਂ ਜਾਂਦਾ। ਸੋ ਘਰੇ ਅਸਥੀਆਂ ਪਾਉਣ ਦੇ ਨਾਲ ਹਰੇਕ
ਬੂਟਾ ਲਾਉਣ ਲੱਗੇ
ਹੂੰ।
ਪਰਸਨ ਦੀਆਂ, ਹਰੇਕ ਰਿਸ਼ਤੇਦਾਰ ਦੇ ਹੱਥ ਲੱਗੇ ਨੇ
ਤੇ ਬੂਟਾ ਲਾਉਣ ਲੱਗੇ ਨੂੰ ਕਰ
ਤੇ ਵਿੱਚ ਨਹੀਂ ਨਾ ਉਤਰਨਾ।
ਅਤੇ ਇਹਦੇ ਉੱਤੇ ਆਪਾਂ ਸ਼ੌਂਕ ਦੇ ਨਾਲ ਪੂਰੀ
ਬਹੁਤ ਆ ਤੇ ਹੋਰ ਵੀ ਹੈਗੀ।
ਹੈਗੀ ਹੋਰ।
ਪਰਵਰਿਸ਼ ਕਰਾਂਗੇ। ਕੱਲ੍ਹ ਮੈਂ ਬੂਟੇ ਲੈ ਆਂਦੇ ਫਾਜ਼ਿਲਕਾ ਤੋਂ ਅਤੇ ਡੂੰਘੇ ਟੋਏ ਕੱਢ ਲਏ ਆ ਅਤੇ ਇਹਦੇ ਵਿੱਚ ਆਪਾਂ ਬਾਪੂ ਜੀ ਦੀਆਂ ਅਸਥੀਆਂ ਪਾ ਰਹੇ ਹਾਂ।
ਪਾ ਦੇ, ਲਿਆ ਮੈਂ ਆਈ ਪਾ ਦਿੰਦਾ।
ਆਪਾਂ ਪਾਉਣੇ ਤੂੰ ਤੇ ਕੁਲਵੀਰ ਤੇ ਕਰਨਾ।
ਅਸਥੀਆਂ ਪਾਉਣ ਤੋਂ ਬਾਅਦ ਫਿਰ ਸਾਰਾ ਪਰਿਵਾਰ ਇੱਦਾਂ ਬੂਟੇ ਲਗਾਵਾਂਗੇ ਉੱਪਰ ਆਪਾਂ ਅਤੇ ਬੂਟਿਆਂ ਉੱਪਰ ਛਾਂ ਵਗੈਰਾ ਕਰਕੇ ਉਹਨੂੰ ਪੂਰੀ ਪਰਵਰਿਸ਼ ਕਰਾਂਗੇ ਤਾਂ ਜੋ ਉਹਨਾਂ ਨੂੰ ਕੋਈ ਪ੍ਰੋਬਲਮ ਨਾ ਆਵੇ।
ਆਂਟੀ ਬਾਹਲੇ ਸੀ ਨਾ।
ਅਤੇ ਸੋ ਸਾਰੇ ਭਾਵੁਕ ਨੇ, ਮਨਪ੍ਰੀਤ ਵੀ ਬਹੁਤ ਭਾਵੁਕ ਆ। ਮਨਪ੍ਰੀਤ ਨਾਲ ਬੜਾ ਪਿਆਰ ਸੀਗਾ ਡੈਡੀ ਦਾ, ਕਿਉਂਕਿ ਮਨਪ੍ਰੀਤ ਦੇ ਕਦੇ ਵੀ ਉਹ ਆਖਿਆ ਕਦੇ ਮੋੜਦਾ ਹੀ ਨਹੀਂ ਸੀਗਾ।
ਹੋਰ ਪਾ ਰਿਹਾ ਉਹ ਜੈਬ ਨੂੰ ਆ ਲੈਂਦੇ।
ਸਾਨੂੰ ਤਾਂ ਕਿਸੇ ਚੀਜ਼ ਦਾ ਜਵਾਬ ਦੇ ਦਿੰਦਾ ਸੀ, ਬਟ ਮਨਪ੍ਰੀਤ ਨੂੰ ਕਦੇ ਜਵਾਬ ਨਹੀਂ ਦਿੱਤਾ ਸੀ ਕਿਸੇ ਗੱਲ ਤੋਂ।
ਲੈ ਤੈਨੂੰ ਦਿੰਦਾ, ਤੈਨੂੰ ਦਿੰਦਾ। ਲੈ ਪੰਜਾਬ, ਲੈ ਪੰਜਾਬ।
ਅਤੇ ਮੰਮਾ ਵੀ ਅੰਦਰ ਟੁੱਟ ਚੁੱਕੇ ਨੇ, ਔਖਾ ਹੋ ਜਾਂਦਾ ਕਿਉਂਕਿ ਜਿਨ੍ਹਾਂ ਨਾਲ ਜ਼ਿੰਦਗੀ ਕੱਢੀ ਹੋਵੇ ਨਾ, ਜਦੋਂ ਉਹ ਪਰਸਨਲ ਚਲਿਆ ਜਾਵੇ, ਬਹੁਤ ਔਖਾ ਹੁੰਦਾ।
ਉੱਥੇ ਪਾ ਪੰਜਾਬ ਉੱਥੇ।
ਅਤੇ ਸਾਰੇ ਨਿੱਕੇ ਨਿੱਕੇ ਬੱਚੇ ਵੀ ਹੈ ਨਾ, ਕਿ ਸਾਰੇ ਸਾਰੇ ਯੋਗਦਾਨ ਪਾ ਰਹੇ ਨੇ ਕਿ ਜਿੰਨੇ ਹੈਗੇ ਆ ਕਿ ਸਭ ਦੇ ਹੱਥ ਲੱਗਣ, ਹੈ ਨਾ, ਕਿਉਂਕਿ ਸਭ ਦਾ ਚਹੇਤਾ ਸੀਗਾ, ਸਭ ਦਾ ਡੈਡੀ ਨਾਲ ਬਹੁਤ ਜ਼ਿਆਦਾ ਪਿਆਰ ਸੀਗਾ।
ਆ ਦੂਜਾ ਬੱਲਾ ਜਿਹਾ ਬਾਹਰ ਕੱਢਣਾ। ਹੂੰ, ਬਸ ਮਤ
ਜਿਹੜਾ ਇੱਕ ਵਾਰੀ ਬੰਦਾ ਡੈਡੀ ਨੂੰ ਮਿਲ ਲੈਂਦਾ ਸੀ, ਉਹ ਹਮੇਸ਼ਾ ਯਾਦ ਰੱਖਦਾ ਸੀਗਾ।
ਇਹਨੇ ਲਿਆ ਵੀ ਜੈ ਬੋਲਾਂ।
ਅਤੇ ਸਾਰੇ ਬਹੁਤ ਭਾਵੁਕ ਨੇ, ਸਾਡੇ ਵਾਸਤੇ ਬਹੁਤ ਔਖਾ ਟਾਈਮ ਸੀਗਾ ਜਿਹੜਾ ਚੱਲ ਰਿਹਾ ਇਹ ਵਾਲਾ। ਅਤੇ ਬਟ ਕਰਨਾ ਪੈਣਾ ਸਭ ਕੁਛ, ਕਰ ਨਹੀਂ ਸਕਦੇ ਪਰ ਫਿਰ ਵੀ ਕਰਨਾ ਪੈਣਾ।
ਜਦੋਂ ਘਰੇ
ਡੈਡੀ ਜੀ ਦੇ ਛੋਟੇ ਬ੍ਰਦਰ ਚਾਚਾ ਜੀ, ਉਹ ਵੀ ਹੁਣ ਅਸਥੀਆਂ ਪਾ ਰਹੇ ਨੇ ਡੈਡੀ ਜੀ ਦੀਆਂ। ਅਤੇ ਚਾਰ ਪੰਜ ਥਾਈਂ ਆਪਾਂ ਬੂਟੇ ਲਗਾਉਣੇ ਨੇ। ਕਈ ਵਾਰੀ ਹੁੰਦਾ ਕਿ ਇੱਕ ਥਾਂ ਬੂਟਾ ਸੁੱਕ ਜਾਂਦਾ ਅਤੇ ਉਹ ਫਿਰ ਮਨ ਨੂੰ ਐਂ ਹੋਊਗਾ ਕਿ ਬੂਟਾ ਹੋਇਆ ਨਹੀਂ, ਹੈ ਨਾ। ਇਸੇ ਕਰਕੇ ਚਾਰ ਪੰਜੀ ਥਾਈਂ ਆਪਾਂ ਬੂਟੇ ਅਲੱਗ ਅਲੱਗ ਤਰ੍ਹਾਂ ਦੇ ਲਾਉਣੇ ਨੇ। ਸੋ ਕਰਨ ਨੇ ਬਹੁਤ ਹੈਲਪ ਕੀਤੀ ਆ, ਸਾਡੇ ਪਰਿਵਾਰ ਦੇ ਨਾਲ ਖੜ੍ਹਿਆ, ਅਤੇ ਬਾਈ ਗੁਰਪ੍ਰੀਤ ਅਤੇ ਚਾਚਾ ਜੀ ਦਾ ਬੇਟਾ ਐਂਡ ਚਾਚਾ ਜੀ। ਸੋ ਸ਼ੈਂਕੀ ਵੀ ਵਿਚਾਰਾ ਕਿਤੇ ਨਾ ਕਿਤੇ ਉਹ ਵੀ ਦੇਖਦਾ ਪਿਆ, ਉਹ ਵੀ ਪੌਦੇ ਲਾਉਂਦਾ ਸੀਗਾ ਕਿ ਵੀ ਕੀ ਹੋ ਰਿਹਾ, ਮਤਲਬ ਕਿ ਹੈ ਨਾ, ਕਿਉਂਕਿ ਇਹਨਾਂ ਦੀ ਸੁੰਘਣ ਸ਼ਕਤੀ ਬਹੁਤ ਤੇਜ਼ ਹੁੰਦੀ ਆ ਡੋਗ ਦੀ, ਇਹਨਾਂ ਨੂੰ ਪਤਾ ਲੱਗ ਜਾਂਦਾ, ਉਹ ਸੁੰਘ ਲੈਂਦੇ ਨੇ।
ਦਵਾਈ ਦਵੂਈ ਤੇ ਸੱਟ ਕੇ ਤੇ ਘਰ
ਗਿਆ ਵਾ ਇਹ ਵੀ ਬਹੁਤ
ਆਏ ਮੂੰਹ ਨਾ ਕਿਤੇ ਮੇਰੀ ਧੌਣ ਤੇ।
ਇੱਧਰ ਅਗਲੇ ਪਾਸੇ ਆ ਜਾ।
ਉਧਰਲੇ ਪਾਸੇ ਜਾ ਬਈ।
ਘੋਟਾਲਾ ਖਾ ਲੈ।
ਸੁੱਖ ਰੱਖੀ।
ਲਿਆ ਬਈ, ਹੁਣ ਪਾ ਦੇ।
ਇਹਦੇ 'ਚ ਉਹ ਵੀ ਰਲਾ ਲਈਏ ਥੋੜ੍ਹੀ ਜਿਹੀ।
ਕਿਹੜੀ?
ਬੱਚੇ ਲਾਈ ਚਲੋ ਵਿੱਚ।
ਹਾਂ,
ਲਿਆ। ਕਿੰਨੀ ਕਾ ਇਹ?
ਰੁਕ ਜੀ, ਕਰਨ ਕਰ।
ਤੂੰ ਆ ਰਿਹਾ।
ਹਾਂ, ਰੁਕ ਜੀ ਰਘਵੀਰ ਮਾੜਾ।
ਬਿੰਦਾ ਦਾ ਵੇਖੋ ਬਿੰਦਾ ਦਾ।
ਬਹੁਤ ਆ ਦਸ।
ਤਾਂ ਕੀ ਬਾਜਾ ਮਾਰਦਾ ਮੈਂ ਹੁੰਦੇ ਯਾਰ ਬੋਲਾ। ਮੈਂ ਤਾਂ ਮਨ ਪਾ ਲਈ। ਮੈਂ ਤਾਂ ਪਤਾ।
ਕਰਨ ਇਹਦੇ 'ਚ ਕੁਛ ਹੋਰ ਰਲਾ ਲਈਏ, ਆ ਮਿੱਟੀ ਸਖਤ ਜੰਮ ਜਾਂਦੀ। ਥੱਲੇ ਪਾਪਾ ਦੀਆਂ ਅਸਥੀਆਂ ਪਾਉਣ ਤੋਂ ਬਾਅਦ ਉੱਪਰ ਮਿਨਰਲ ਮਿਕਸਚਰ ਵਾਲੀ ਮਿੱਟੀ ਨੂੰ ਖਿਲਾਰਿਆ ਗਿਆ। ਉਸ ਤੋਂ ਉੱਪਰ ਕੋਕੋਨਟ ਪਿੱਟ ਜਿਹਨੂੰ ਬੋਲਦੇ ਨੇ, ਇਹ ਆਪਦੇ ਅੰਦਰ ਪਾਣੀ ਕਾਫੀ ਸਟੋਰ ਕਰ ਲੈਂਦੀ ਆ, ਬੂਟੇ ਨੂੰ ਲੰਬੇ ਟਾਈਮ ਤੱਕ ਨਮੀ ਮਿਲਦੀ ਆ। ਸੋ ਨੀਚੇ ਆਪਾਂ ਉਹ ਪਾ ਰਹੇ ਹਾਂ। ਸੋ ਆਪਦੇ ਵੱਲੋਂ ਪੂਰਾ ਦਿਲ ਦੇ ਨਾਲ ਹਰੇਕ ਚੀਜ਼ ਜਿਹੜੀ ਬੂਟਿਆਂ ਵਾਸਤੇ ਲੋੜੀਂਦੀ ਆ, ਉਹ ਹਰੇਕ ਚੀਜ਼ ਵਰਤੀ ਗਈ ਆ। ਅਤੇ ਬਾਕੀ ਅੱਗੇ ਵਾਹਿਗੁਰੂ ਨੂੰ ਪਤਾ ਕਿ ਬੂਟਿਆਂ ਦਾ ਰਿਸਪੋਂਸ ਕਿਵੇਂ ਆਉਣਾ। ਆਪਦੇ ਵੱਲੋਂ ਦਿਲ ਦੇ ਨਾਲ ਹਰੇਕ ਕੰਮ ਕਰ ਰਹੇ ਹਾਂ। ਬਾਕੀ ਆਪਾਂ ਛਾਂ ਵਗੈਰਾ ਵੀ ਇਹਨੂੰ ਕਰਨੀ ਪੈਣੀ, ਕਿਉਂਕਿ ਗਰਮੀ ਬਹੁਤ ਜ਼ਿਆਦਾ ਆ, ਕਿਉਂਕਿ ਜਿਹੜੇ ਬੂਟਿਆਂ ਦਾ ਟਾਈਮ ਨਹੀਂ ਹੈਗਾ ਜਿਹੜਾ ਸੀ ਆਹ ਵਾਲਾ ਬਰਸਾਤਾਂ ਦੇ ਰੁੱਤ 'ਚ, ਕਿਉਂਕਿ ਇਹ ਟਾਈਮ ਕਿਹੜਾ ਆਪਾਂ ਨੂੰ ਕੋਈ ਮਿੱਥਿਆ ਸੀਗਾ, ਵਾਹਿਗੁਰੂ ਨੇ ਘਾਟਾ ਜਿਹੜਾ ਪਾਉਣਾ ਸੀਗਾ ਉਹ ਪਾ ਦਿੱਤਾ। ਬਟ ਇਹ ਸੋਚਿਆ ਨਹੀਂ ਸੀਗਾ ਵੀ ਹੈ ਨਾ, ਜੇ ਤਾਂ ਆਪਾਂ ਬੂਟੇ ਮੌਸਮ ਦੇ ਹਿਸਾਬ ਨਾਲ ਲਾਉਂਦੇ ਫਿਰ ਤਾਂ ਬਰਸਾਤਾਂ 'ਚ ਲਾਉਣੇ ਸੀ, ਕਿਉਂਕਿ ਬੂਟਿਆਂ ਦਾ ਟਾਈਮ ਨਹੀਂ ਹਜੇ ਹੈਗਾ ਲਾਉਣ ਦਾ, ਗਰਮੀ ਬਹੁਤ ਜ਼ਿਆਦਾ ਆਉਣੀ ਆ ਅੱਗੇ। ਸੋ ਇਹਨਾਂ ਨੂੰ ਬਹੁਤ ਸਾਂਭਣਾ ਪੈਣਾ। ਦੇਖੋ ਤਰ੍ਹਾਂ ਤਰ੍ਹਾਂ ਦੀਆਂ ਵਿੱਚ ਇਹਦੇ ਪਾਏ ਜਾ ਰਹੇ ਆ ਵੀ ਹਰੇਕ ਤਰ੍ਹਾਂ ਦੇ ਇਹਨੂੰ ਤੱਤ, ਤਿੰਨ ਚਾਰ ਤਰ੍ਹਾਂ ਦੇ ਵਿੱਚ ਇਹਦੇ ਵਿੱਚ ਖਾਦਾਂ ਰਲਾ ਕੇ ਪਾਈਆਂ ਗਈਆਂ। ਅਤੇ ਰੂੜੀ ਦੀ ਵਰਤੋਂ ਬਿਲਕੁਲ ਨਹੀਂ ਕੀਤੀ ਗਈ, ਰੂੜੀ ਗਰਮ ਹੁੰਦੀ ਹੈ, ਉਹ ਟਾਈਮ ਪਾ ਕੇ ਬੂਟੇ ਨੂੰ।
ਸਾੜਨਾ ਸ਼ੁਰੂ ਕਰ ਦਿੰਦੀ ਹੈ। ਰੂੜੀ ਦੀ ਵਰਤੋਂ ਬਿਲਕੁਲ ਨਹੀਂ ਕੀਤੀ ਗਈ। ਸੋ ਆਹ ਦੂਸਰਾ ਅੰਬ ਦਾ ਬੂਟਾ ਆਪਣਾ ਲੱਗ ਚੁੱਕਿਆ। ਸੋ ਇੱਕ ਇਹ ਥੋੜ੍ਹਾ ਛੋਟਾ ਵਾ ਅਤੇ ਅੰਬ ਦੇ ਬੂਟੇ ਦੋ ਨੇ ਆਪਣੇ ਕੋਲੇ। ਸੋ ਆਹ ਨੈਕਸਟ ਆ ਗਿਆ ਜਿਹੜਾ ਆਪਣਾ ਬੂਟਾ, ਇਹ ਵੀ ਬਹੁਤ ਵੱਡਾ ਦਰਖਤ ਬਣਦਾ, ਇਹਨੂੰ ਬਹੁਤ ਵੱਡੇ ਵੱਡੇ ਫਲ ਲੱਗਦੇ ਨੇ। ਸੋ ਇਹ ਬਹੁਤ ਵਿਸ਼ਾਲ ਪੇੜ ਬਣੂਗਾ ਵੱਡਾ ਹੋ ਕੇ।
ਬੂਟੇ ਆਪਣੇ ਲੱਗ ਚੁੱਕੇ ਆ, ਹਨਾ। ਬਾਪੂ ਨੂੰ ਆਪਾਂ ਕੋਸ਼ਿਸ਼ ਕੀਤੀ ਆ ਸੇਵ ਕਰਨ ਦੀ, ਆਪਦੇ ਕੋਲੇ ਸਟੋਰ ਕਰਨ ਦੀ, ਹਨਾ। ਬਾਪੂ ਨੂੰ ਸੇਵ ਕਰ ਲਿਆ ਆਪਾਂ ਆਪਦੇ ਕੋਲੇ, ਆਪਦੀ ਮੁੱਠੀ 'ਚ। ਜਿੱਦਾਂ ਮੈਂ ਲਾਸਟ ਵੀਡੀਓ 'ਚ ਕਹਿੰਦਾ ਹੁੰਦਾ ਕਿ ਮੈਂ ਸਮਾਂ ਕਾਸ਼ ਰੋਕ ਲਵਾਂ, ਸਮੇਂ ਨੂੰ ਮੈਂ ਮੁੱਠੀ 'ਚ ਬੰਦ ਕਰ ਸਕਦਾ, ਤਾਂ ਸ਼ਾਇਦ ਅੱਜ ਮੇਰਾ ਬਾਪੂ ਮੇਰੇ ਕੋਲੇ ਹੁੰਦਾ। ਤੇ ਆ ਪਿੱਛੇ ਬੂਟੇ ਲੱਗ ਚੁੱਕੇ ਆ। ਇੱਥੇ ਦੋ ਅੰਬ ਦੇ ਨੇ, ਇੱਕ ਕਟਹਲ ਆ, ਇੱਕ ਉੱਧਰ ਹੈਗਾ ਲੱਗਾ ਹੋਇਆ ਆਪਣਾ ਜਾਮਣ ਦਾ। ਬਾਕੀ ਪੰਜ ਛੇ ਬੂਟੇ ਉਹਨਾਂ ਦੀ ਯਾਦ 'ਚ ਕਾਫੀ ਬੂਟੇ ਲੈ ਕੇ ਆਂਦੇ ਸੀਗੇ ਤੇ ਮੈਨੂੰ ਇਹ ਸੀਗਾ ਜ਼ਰੂਰੀ ਨਹੀਂ ਕਿ ਸਾਰੇ ਤੁਰਨ, ਕਈ ਵਾਰੀ ਵਿੱਚੋਂ ਗਰਮੀ ਦਾ ਅਗਾਂਹ ਮੌਸਮ ਆ ਤੇ ਸੁੱਕ ਵੀ ਸਕਦੇ ਆ, ਹਨਾ। ਤੇ ਬੂਟੇ ਆਪਦੇ ਨਾਲ ਪੂਰੀ ਪਰਵਰਿਸ਼ ਕਰਾਂਗੇ। ਬਟ ਕਈ ਵਾਰੀ ਹੁੰਦਾ ਕਿ ਇੱਧਰ ਜਾਂ ਆਪਣਾ ਖੇਤ ਲੱਗਦਾ ਨਾ ਘਰ ਦੇ ਬਾਹਰਲੇ ਪਾਸੇ, ਤੇ ਬੱਕਰੀਆਂ ਚਾਰਨ ਵਾਲੇ ਅਕਸਰ ਆਉਂਦੇ ਆ, ਹਨਾ। ਉਹ ਵਿਚਾਰੇ ਆਪ ਬਾਈ ਛਾਵੇਂ ਬਹਿ ਜਾਂਦੇ ਦੂਰ, ਹੁਣ ਬੱਕਰੀਆਂ ਤੁਰਦੀਆਂ ਚੱਲਦੀਆਂ, ਉਹਨਾਂ ਨੂੰ ਹੁਣ ਜਿੰਨੇ ਆਪਣੇ ਪਿੰਡ ਦੇ ਵਿੱਚ ਬੱਕਰੀਆਂ ਰੱਖੀਆਂ ਉਹਨਾਂ ਦੇ ਘਰੇ ਜਾ ਕੇ ਕਹਿ ਕੇ ਆਉਣਾ, ਬਾਈ ਯਾਰ ਪਲੀਜ਼ ਵੀ ਸਾਡੇ, ਹਨਾ, ਦਿਲ ਦੇ ਜਜ਼ਬਾਤ ਜੁੜੇ ਹੋਏ ਨੇ ਇਸ ਬੂਟਿਆਂ ਦੇ ਨਾਲ, ਸੋ ਆਪਦੇ ਪਸ਼ੂਆਂ ਨੂੰ ਥੋੜ੍ਹਾ ਕੋਸ਼ਿਸ਼ ਕਰਿਓ ਦੂਰ ਰੱਖਿਓ। ਤੇ ਨਹੀਂ ਮੈਂ ਥੋੜ੍ਹਾ ਵਾੜ ਵਾਈ ਕਰੂੰਗਾ ਇੱਕ ਦੋ ਦਿਨਾਂ ਤੱਕ, ਤੇ ਮੈਂ ਥੋੜ੍ਹਾ ਫ੍ਰੀ ਹੋ ਜਾਂ। ਰੁਝੇਵੇਂ ਬਹੁਤ ਜ਼ਿਆਦੇ ਨੇ, ਜ਼ਿੰਮੇਵਾਰੀਆਂ ਸਿਰ 'ਤੇ ਬਹੁਤ ਜ਼ਿਆਦੇ ਨੇ, ਸੋ ਉਹਨਾਂ 'ਚੋਂ ਆਪਾਂ ਥੋੜ੍ਹਾ ਜਿਹਾ ਬਾਹਰ ਆ ਜਾਈਏ। ਤੇ ਆ ਪਿੱਛੇ ਕਣਕ ਵੀ ਆਪਣੀ ਵੱਢੀ ਗਈ ਆ, ਤੇ ਬਰਸੀਨ ਬਰਸੂਨ ਵਾਲਾ ਥਾਂ ਵਾਹ ਕੇ ਤੇ ਕੰਪਿਊਟਰ ਕਿਰਾਇਆ ਲਵਾਉਣਾ, ਸੋ ਉੱਪਰ ਵੀ ਸਬਜ਼ੀ ਵਗੈਰਾ ਲਗਾਉਣੀ ਆ। ਸੋ ਪਹਿਲਾਂ ਦੀ ਤਰ੍ਹਾਂ ਕੋਸ਼ਿਸ਼ ਕਰਾਂਗੇ ਲਾਈਫ ਫੇਰ ਸ਼ੁਰੂ ਕਰਨ ਦੀ, ਹਨਾ। ਕੇਰਾਂ ਡਿੱਗ ਪਏ ਆ, ਲੱਕ ਟੁੱਟ ਗਿਆ ਤੁਹਾਡੇ ਜੱਸ ਸਿੱਧੂ ਦਾ, ਸੋ ਮੁੜ ਤੋਂ ਫੇਰ ਉੱਠਣ ਦੀ ਕੋਸ਼ਿਸ਼ ਕਰ ਰਹੇ ਆ। ਤੇ ਸਾਰੇ ਜਣੇ ਤੁਸੀਂ ਇੱਦਾਂ ਹੀ ਪਿਆਰ ਬਣਾਈ ਰੱਖਿਓ। ਤੇ ਅੱਜ ਵਾਲੀ ਵੀਡੀਓ ਥੋੜ੍ਹੀ ਜਿਹੀ ਜਜ਼ਬਾਤੀ ਸੀਗੀ, ਸੋ ਹਾਸੇ ਉੱਡ ਗਏ ਆ ਸਾਰੇ ਪਰਿਵਾਰ ਦੇ ਚਿਹਰੇ ਤੋਂ, ਹਾਸੇ ਉੱਡ ਗਏ ਆ, ਮੇਰੀ ਮਾਂ ਦੇ ਚਿਹਰੇ ਤੋਂ ਹਾਸੇ ਉੱਡ ਗਏ ਆ, ਮੇਰੇ ਭੈਣਾਂ ਦੇ ਚਿਹਰੇ ਤੋਂ, ਸਾਡੇ ਰਿਸ਼ਤੇਦਾਰਾਂ ਦੇ ਚਿਹਰਿਆਂ ਤੋਂ। ਸੋ ਕਦੇ ਵੀ ਆਪਦੇ ਰਿਸ਼ਤੇਦਾਰਾਂ ਨੂੰ, ਦੋਸਤਾਂ ਨੂੰ, ਸਾਕ ਸੰਬੰਧੀਆਂ ਨੂੰ ਕਦੇ ਵੀ ਤੁਸੀਂ ਭੰਡਿਆ ਨਾ ਕਰੋ। ਆਮ ਹੀ ਆਪਣੇ ਸਟੇਟਸ ਲੱਗੇ ਹੁੰਦੇ ਆ। ਸਟੇਟਸ ਦਾ ਮਤਲਬ ਇਹ ਨਹੀਂ ਹੁੰਦਾ ਕਿ ਆਪਾਂ ਰਿਸ਼ਤੇਦਾਰਾਂ ਨੂੰ ਸੁਣਾਈ ਕਰੀ ਜਾਈਏ। ਸੋ ਇਹ ਤੇ ਨਾ ਕਿਤੇ ਨਾ ਕਿਤੇ ਗਲਤ ਹੁੰਦੇ ਆ। WhatsApp ਦਾ ਸਟੇਟਸ ਹੁੰਦਾ, ਸਟੇਟਸ ਦਾ ਮਤਲਬ ਇਹ ਹੁੰਦਾ ਕਿ ਤੁਹਾਡਾ ਸਟੇਟਸ ਕੀ ਆ, ਤੁਹਾਡੀ ਸੋਚ ਕਿੱਦਾਂ ਦੀ ਆ, ਤੁਸੀਂ ਕਿੱਦਾਂ ਸੋਚਦੇ ਹੋ ਕਿਸੇ ਪ੍ਰਤੀ, ਕਿੱਦਾਂ ਦੀ ਸੋਚ ਆ ਤੁਹਾਡੀ, ਉਹ ਸੋਚ ਬਿਆਨ ਕਰਦਾ ਹੁੰਦਾ ਸਟੇਟਸ। ਤੇ ਆਪਾਂ ਰਿਸ਼ਤੇਦਾਰਾਂ ਨੂੰ ਲਾ ਲਾ ਕੇ ਪਾਈ ਜਾਂਦੇ, ਸੋ ਇੱਦਾਂ ਨਾ ਪਲੀਜ਼ ਕਰਿਆ ਕਰੋ, ਹਨਾ। ਇਹ ਰਿਸ਼ਤੇਦਾਰ ਨਹੀਂ ਮਾੜੇ ਹੁੰਦੇ, ਹਨਾ। ਸੋ ਕੋਸ਼ਿਸ਼ ਕਰੀਏ ਆਪਾਂ ਆਪ ਚੰਗੇ ਬਣਨ ਦੀ। ਸੋ ਸਾਰੇ ਨਾਲ ਖੜ੍ਹਦੇ ਨੇ, ਮੇਰੇ ਨਾਲ ਸਾਰੇ ਖੜ੍ਹੇ ਨੇ, ਮੇਰੇ ਰਿਸ਼ਤੇਦਾਰ, ਸਾਕ ਸੰਬੰਧੀ ਰਿਸ਼ਤੇਦਾਰ। ਸੋ ਔਖੇ ਟਾਈਮ ਦੇ ਵਿੱਚ ਸਾਰੇ ਮੇਰਾ ਸਾਰਿਆਂ ਨੇ ਬਹੁਤ ਸਾਥ ਦਿੱਤਾ, ਮੇਰਾ ਸਾਥ ਨਿਭਾਇਆ। ਸਾਰੇ ਰਿਸ਼ਤੇਦਾਰਾਂ ਦਾ, ਸਾਕ ਸੰਬੰਧੀਆਂ ਦਾ ਤੇ ਮੇਰੇ ਵੀਡੀਓ ਦੇਖਣ ਵਾਲੇ ਤਮਾਮ ਦੋਸਤਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ, ਤੁਹਾਡਾ ਦੇਣ ਨਹੀਂ ਦੇ ਸਕਦੇ। ਸੋ ਜਿਹੜਾ ਘਾਟਾ ਪਰਮਾਤਮਾ ਨੇ ਪੂਰਾ ਨਹੀਂ ਹੋਣਾ, ਜਿਹੜਾ ਸਾਨੂੰ ਘਾਟਾ ਪਰਮਾਤਮਾ ਨੇ ਦੇ ਦਿੱਤਾ। ਤੇ ਹੁਣ ਕੋਈ ਵੀ ਮੈਂ ਫੈਸਲਾ ਲਊਂਗਾ, ਮੈਨੂੰ ਇੱਦਾਂ ਹੀ ਲੱਗੀ ਜਾਣਾ ਕਿ ਪਤਾ ਨਹੀਂ ਮੈਂ ਕਿਤੇ ਗਲਤ ਫੈਸਲਾ ਤਾਂ ਨਹੀਂ ਲੈ ਰਿਹਾ। ਜੋ ਸਿਰ 'ਤੇ ਬਾਪੂ ਹੁੰਦਾ ਨਾ, ਤੇ ਆਪਾਂ ਕੋਈ ਵੀ ਫੈਸਲਾ ਕਹਿਣਾ ਬਾਪੂ ਭਲਾ ਗਲਤ ਹੀ ਕਹਿ ਦੇ ਵੀ ਆਹ ਕੰਮ ਕਰਦੇ, ਤੇ ਆਪਾਂ ਨੂੰ ਤਾਂ ਬਾਪੂ ਨੇ ਕਿਹਾ ਸਹੀ ਹੋਊਗਾ ਨਾ। ਹੁਣ ਬੇਸ਼ੱਕ ਆਪ ਸਹੀ ਕੰਮ ਵੀ ਕਰੀ ਚੱਲੀਏ ਤੇ ਪਰ ਆਪਦੇ ਦਿਲ ਨੂੰ ਹਮੇਸ਼ਾ ਇਹੀ ਰਹਿਣਾ ਕਿਤੇ ਯਾਰ ਕਿਤੇ ਮੈਂ ਗਲਤ ਸਟੈਪ ਤਾਂ ਨਹੀਂ ਕਰ ਰਿਹਾ, ਸ਼ਾਇਦ ਇਹ ਮੈਨੂੰ ਕੰਮ ਕਰਨਾ ਚਾਹੀਦਾ। ਮੇਰੇ ਯਾਰ ਦੋਸਤ ਨੇ, ਮੇਰੇ ਦੋ ਬੈਸਟ ਫਰੈਂਡ ਨੇ, ਠੀਕ ਆ, ਦੋਨਾਂ ਦੇ ਫਾਦਰ ਜਾ ਚੁੱਕੇ ਸੀਗੇ ਪਹਿਲਾਂ ਤੇ ਇਕੱਲਾ ਮੈਂ ਰਹਿ ਗਿਆ ਸੀ। ਮੈਂ ਅਕਸਰ ਆਪਦੇ ਆਪ ਨਾਲ ਗੱਲਾਂ ਕਰਦਾ ਹੁੰਦਾ ਸੀ ਕਿ ਮੈਂ ਖੁਸ਼ਕਿਸਮਤ ਹਾਂ ਕਿ ਮੇਰੇ ਮਾਂ ਪਿਓ ਮੇਰੇ ਨਾਲ ਨੇ, ਬਟ ਕਿਤੇ ਨਾ ਕਿਤੇ ਦਿਮਾਗ ਦੇ ਵਿੱਚ ਇਹ ਵੀ ਗੱਲਾਂ ਚੱਲਦੀਆਂ ਸੀਗੀਆਂ ਕਿ ਮਾਪੇ ਸਦਾ ਨਾਲ ਨਹੀਂ ਰਹਿਣਗੇ। ਸੋ ਜੋ ਉਹਨਾਂ ਉੱਤੇ ਵਿਚਾਰਿਆਂ ਉੱਤੇ, ਮੇਰੇ ਦੋਸਤਾਂ ਉੱਪਰ ਜੋ ਕਹਿਰ ਵਰਸਿਆ ਸੀਗਾ, ਉਹਨਾਂ ਦੇ ਪਿਤਾ ਦੋਨਾਂ ਦੇ ਚਲੇ ਗਏ ਸੀਗੇ। ਸੋ ਕਿਤੇ ਨਾ ਕਿਤੇ ਮੇਰੇ ਮਨ 'ਚ ਇਹ ਪਾਲਾ ਜ਼ਰੂਰ ਮਾਰਦਾ ਸੀਗਾ ਕਿ ਜੱਸ, ਇੱਕ ਦਿਨ ਦਿਨ ਤੇਰੇ 'ਤੇ ਵੀ ਆਉਣਾ, ਮਾਪੇ ਤੇਰੇ ਵੀ ਇੱਕ ਦਿਨ ਜਾਣੇ ਆ। ਸੋ ਮੈਨੂੰ ਬਹੁਤ ਡਰ ਲੱਗਦਾ ਸੀਗਾ। ਸੋ ਵਾਕਈ ਇਹ ਜਿਹੜਾ ਟਾਈਮ ਹੁੰਦਾ ਬਹੁਤ ਡਰਾਵਣਾ ਹੁੰਦਾ। ਤੁਸੀਂ ਕਿੰਨੇ ਆਪਣੇ ਖੋਏ ਨੇ, ਹੈ ਨਾ, ਕਿੰਨੇ ਤੁਸੀਂ ਜਿਹੜੇ ਆਪਦੇ ਨਜ਼ਦੀਕੀ ਖੋਏ ਨੇ, ਕਿੰਨਿਆਂ ਨੇ ਆਪਣੇ ਮਾਂ ਪਿਓ ਖੋਏ ਨੇ, ਹੈ ਨਾ। ਮੈਂ ਕਮੈਂਟ ਪੜ੍ਹਦਾ, ਰੋਣ ਆਉਂਦਾ। ਮੇਰਾ ਦੁੱਖ ਤੁਹਾਡੇ ਦੁੱਖ ਲਈ ਅੱਗੇ ਬਹੁਤ ਛੋਟਾ ਸੀਗਾ। ਦੁਨੀਆ ਦੁਖੀ ਤੋਂ ਦੁਖੀ ਪਈ ਆ। ਤੇ ਜਿਹੜੇ ਫਸਟ ਟਾਈਮ ਦੇਖ ਰਹੇ ਆ ਨਾ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਆ ਪਿੱਛੇ ਬੂਟਿਆਂ ਨੂੰ ਪਾਣੀ ਪੈ ਰਿਹਾ, ਤੁਹਾਨੂੰ ਦਿਖਾ ਰਹੇ ਹਾਂ ਆਪਾਂ। ਤੁਸੀਂ ਦੇਖਿਓ, ਸਾਰੇ ਕੋਸ਼ਿਸ਼ ਕਰ ਰਹੇ ਹਾਂ ਹੁਣ ਪਾਣੀ ਦੇਣ ਦੀ, ਕਿਉਂਕਿ ਥੱਲੇ ਮਿੱਟੀ ਜਮਾਂ ਸੁੱਕੀ ਪਈ ਆ, ਗਰਮੀ ਬਹੁਤ ਜ਼ਿਆਦਾ ਆ। ਤੇ ਸਾਡੇ ਨਾਲ ਕਰਨ ਬਾਈ, ਇਹਨੇ ਬਹੁਤ ਸਾਥ ਦਿੱਤਾ, ਦਿਲੋਂ ਧੰਨਵਾਦ ਬਾਈ ਦਾ ਕਰਦੇ ਛੋਟੇ ਦਾ।
ਧੰਨਵਾਦ ਕਾਹਦਾ ਜੀ।
ਤੇ ਇਹ ਜਦੋਂ ਬਾਪੂ ਬਹੁਤ ਜ਼ਿਆਦਾ ਸੀਗਾ ਤੇ ਦਿਨ ਰਾਤ ਇਹਨੇ ਇੱਕ ਕਰਤਾ ਮੇਰੇ ਨਾਲ। ਸੋ ਇਹਨੇ ਸਭ ਤੋਂ ਜ਼ਿਆਦਾ ਮੇਰਾ ਸਾਥ ਦਿੱਤਾ ਇਸ ਔਖੇ ਟਾਈਮ ਦੇ ਵਿੱਚ, ਹਨਾ। ਸੋ ਬਹੁਤ ਲਾਇਕ ਬੱਚਾ ਸਾਡਾ ਇਹ, ਸਾਡੇ ਹਮੇਸ਼ਾ ਨਾਲ ਹੀ ਹੁੰਦਾ ਇਹ ਮੁੰਡਾ। ਸੋ ਜਿੱਦਾਂ ਹਮੇਸ਼ਾ ਹੀ ਤਰ੍ਹਾਂ ਇੱਕ ਆ ਬਾਈ ਆਪਣਾ ਸੀਰਾ ਹੈ, ਸੀਰਾ। ਤੇ ਇੱਕ ਚੀਜ਼ ਹੋਰ ਦੱਸਿਓ ਕਿ ਜਿੱਦਾਂ ਵੀਡੀਓ ਦੇ ਵਿੱਚ ਕਹਿਣਾ ਹੁੰਦਾ ਕਿ ਬਾਪੂ ਵਾਲੀ ਪੱਗ ਬੰਨ੍ਹੀ ਕਿਵੇਂ ਲੱਗਦੀ ਹੈ ਮੇਰੇ, ਸੋਹਣੀ ਲੱਗਦੀ ਹੈ ਨਾ? ਇਹ ਮੇਰੇ ਬਾਪੂ ਦੀ ਪੱਗ ਆ ਤਾਂ ਸੋਹਣੀ ਲੱਗਦੀ ਹੈ। ਸ਼ਾਇਦ ਮੈਂ ਆਪਦੀ ਲੈ ਕੇ ਬੰਨ੍ਹਦਾ, ਸ਼ਾਇਦ ਨਾ ਸੋਹਣੀ ਲੱਗਦੀ। ਇਹ ਮੇਰੇ ਬਾਪੂ ਦੀ ਪੱਗ ਬੰਨ੍ਹੀ ਹੋਈ ਆ ਸਿਰ 'ਤੇ। ਸੋ ਇਕੱਲੀ ਪੱਗ ਨਹੀਂ, ਸਿਰ 'ਤੇ ਜ਼ਿੰਮੇਵਾਰੀ ਆ ਸੈਂ, ਠੀਕ ਆ। ਕੋਸ਼ਿਸ਼ ਕਰਾਂਗੇ ਜਿੱਦਾਂ ਬਾਪੂ ਨੇ ਆਪਦਾ ਜੀਵਨ ਬਤੀਤ ਕੀਤਾ, ਬਾਪੂ ਦੀ ਤਰ੍ਹਾਂ ਆਪਾਂ ਵਿਚਰੀਏ ਸਾਰਿਆਂ ਦੇ ਨਾਲ, ਠੀਕ ਹੈ ਜੀ। ਤੇ ਬੂਟੇ ਪਿੱਛੇ ਲੱਗ ਰਹੇ ਆ ਆਪਣੇ, ਤੁਹਾਨੂੰ ਦਿਖਾ ਰਹੇ ਹਾਂ ਕਾਹਦੇ ਕਾਹਦੇ ਬੂਟੇ ਲਾਏ ਆਪਾਂ। ਆਹ ਦੇਖੋ, ਸਾਰੇ ਆਪਣੇ ਦੋਸਤ ਮਿੱਤਰ ਸਾਥ ਦੇ ਰਹੇ ਆ।
ਅੰਬ ਦਾ ਬੂਟਾ ਲੱਗਾ, ਇੱਕ ਪਰੇ ਅੰਬ ਦਾ ਬੂਟਾ ਪਰੇ ਲੱਗਾ ਬਹੁਤ ਵੱਡਾ, ਤੇ ਇੱਕ ਆਹ ਕਟਹਲ ਲੱਗਾ, ਬਹੁਤ ਵੱਡਾ ਦਰਖਤ ਬਣਦਾ। ਇਹ ਪਿੰਕ ਕਲਰ ਦੇ ਇਹਨੂੰ ਆਉਣਗੇ ਫਰੂਟ ਜਦੋਂ ਵੀ ਹੋਊਗਾ। ਸੋ ਮੇਰੀ ਕੋਸ਼ਿਸ਼ ਇਹ ਸੀ ਕਿ ਮੈਂ ਬੂਟੇ ਉਹ ਲਾਵਾਂ ਜਿਹੜੇ ਵੱਡੇ ਵਿਸ਼ਾਲ ਪੇੜ ਬਣਨ, ਵੱਡੇ ਪੇੜ ਬਣਨ ਤੇ ਛੋਟੇ ਨਾ ਰਹਿ ਜਾਣ, ਤਾਂ ਜੋ ਵੀ ਲੰਬੀ ਲਾਈਫ ਹੋਵੇ ਉਹਨਾਂ ਦੀ। ਸੋ ਆਪਦੇ ਵੱਲੋਂ ਮਿਨਰਲ ਵਗੈਰਾ ਇਹਨਾਂ ਵਿੱਚ ਜੋ ਪਾਈ ਦੇ ਆ ਉਹ ਪਾਏ ਨੇ, ਆਪਾਂ ਕੋਸ਼ਿਸ਼ ਕੀਤੀ ਆ। ਸੋ ਇੱਧਰ ਜਾਮਣ ਲੱਗੀ ਹੋਈ ਆ। ਅਸਥੀਆਂ ਸਭ ਤੋਂ ਨੀਚੇ ਨੇ ਬਾਪੂ ਜੀ ਦੀਆਂ, ਤੇ ਉਸ ਤੋਂ ਉੱਪਰ ਆਪਾਂ ਖਾਦ ਵਗੈਰਾ ਬਣਾਈ ਸੀ, ਸਪੈਸ਼ਲ ਲਿਆਂਦੀ ਸੀ, ਉਹ ਪਾਈ ਸੀ। ਰੂੜੀ ਆਪਾਂ ਬਿਲਕੁਲ ਯੂਜ਼ ਨਹੀਂ ਕੀਤੀ ਇਹਦੇ ਵਿੱਚ, ਕਿਉਂਕਿ ਰੂੜੀ ਬੂਟਿਆਂ ਨੂੰ ਸਾੜ ਦਿੰਦੀ ਆ। ਸੋ ਜਿਹੜੇ ਫਸਟ ਟਾਈਮ ਆਪਣੇ ਚੈਨਲ ਤੇ ਵੀਡੀਓ ਦੇਖ ਰਹੇ ਨੇ ਹਨਾ, ਸੋ ਸਬਸਕ੍ਰਾਈਬ ਜ਼ਰੂਰ ਕਰ ਦਿਓ, ਠੀਕ ਆ। ਸਾਰੇ ਦੋਸਤਾਂ ਨੂੰ, ਤੁਸੀਂ ਔਖੇ ਟਾਈਮ 'ਚ ਸਾਡੇ ਨਾਲ ਖੜੇ ਹੋ, ਤੁਹਾਡਾ ਦੇਣ ਕਦੇ ਦੇ ਨਹੀਂ ਸਕਦੇ। ਜੋ ਪਰਮਾਤਮਾ ਨੇ ਘਾਟਾ ਪੂਰਾ ਨਹੀਂ ਹੋਣਾ, ਜਿਹੜਾ ਪਰਮਾਤਮਾ ਨੇ ਘਾਟਾ ਦੇ ਦਿੱਤਾ ਹਨਾ। ਤੇ ਪਰ ਯੁਵਰਾਜ ਤੁਸੀਂ ਦੇਖਿਆ ਆਪਦੇ ਹੱਥਾਂ ਨਾਲ ਅਸਥੀਆਂ ਪਾਈਆਂ ਨੇ ਉਹਨੇ ਹਨਾ, ਪਰ ਉਹਨੂੰ ਤਾਂ ਪਤਾ ਵੀ ਨਹੀਂ ਕੀ ਹੋ ਰਿਹਾ ਹਨਾ। ਤੇ ਐਸ਼ ਸਕੂਲੇ ਜਾਂਦੀ ਸੀ, ਬਾਪੂ ਹਮੇਸ਼ਾ ਉਹਨੂੰ ਲੈ ਕੇ ਆਉਂਦਾ ਹੁੰਦਾ ਸੀ, ਉਹਦੀ ਵੈਨ ਆਉਣ ਤੋਂ ਪਹਿਲਾਂ ਬਾਪੂ ਮੂਹਰੇ ਖੜਾ ਹੁੰਦਾ ਸੀ। ਸੋ ਹੁਣ ਵਿਚਾਰੀ ਐਸ਼ ਇਕੱਲੀ ਬੈਗ ਭਾਰਾ ਚੱਕ ਕੇ ਘਰੇ ਆਉਂਦੀ ਆ, ਸੋ ਉਧਰੋਂ ਰੋਣ ਨਿਕਲ ਜਾਂਦਾ। ਰਿਸ਼ਤੇਦਾਰ ਅੱਜ ਤੋਂ ਬਾਪੂ ਜੀ ਦੀ ਅੰਤਿਮ ਅਰਦਾਸ ਹੋ ਗਈ ਆ, ਸੋ ਰਿਸ਼ਤੇਦਾਰ ਵੀ ਆਪੋ ਆਪਣੇ ਘਰੇ ਚਲੇ ਜਾਣਗੇ। ਸੋ ਫਿਰ ਜਿੱਦਾਂ ਲਾਈਫ ਦੇ ਵਿੱਚ ਮੰਮੀ, ਮੈਂ ਤੇ ਐਂਡ ਮੇਰਾ ਨਿੱਕਾ ਜਿਹਾ ਪਰਿਵਾਰ, ਐਸ਼ ਤੇ ਯੁਵਰਾਜ, ਸੋ ਪੰਜ ਜਾਣੇ ਫੇਰ ਰਹਿ ਗਏ। ਸੋ ਸੋਚਿਆ ਸੀਗਾ ਕਿ 3000 ਹੋ ਗਏ ਆ, ਪਰ 1000 ਛੱਡ ਗਿਆ, ਹਜ਼ਾਰ ਫੇਰ ਦੋ ਹੀ ਰਹਿ ਗਏ। ਪਹਿਲਾਂ ਵੀ ਅਸੀਂ 2000 ਸੀ, ਪਰ ਵੱਡਾ ਯਾਰ ਛੱਡ ਗਿਆ ਆਪਾਂ ਨੂੰ। ਹੁਣ ਛੋਟੇ ਯਾਰ ਨਾਲ ਯਾਰੀ ਪਾਉਣੀ ਪੈਣੀ ਆ, ਵੱਡਾ ਯਾਰ ਤਾਂ ਯਾਰੀ ਛੱਡ ਗਿਆ। ਠੀਕ ਹੈ ਦੋਸਤੋ, ਇੰਨੀ ਕੁ ਹਾਜ਼ਰੀ ਪ੍ਰਵਾਨ ਕਰਿਓ। ਸਤਿ ਸ਼੍ਰੀ ਅਕਾਲ।